ਇਹ ਜਪਣ ਦਾ ਕੋਹੜ ਕਰੂ। ਦੁਨੀਆ ਦੇ ਮਾਰਨ ਲੈ ਜੀ, ਉਹ ਡੈਂਗੜੇ ਵਰਗਾ ਪਿਆ, ਸਾਡੇ ਜਵਾਕ ਠੁਸੂ ਠੁਸੂ ਕਰਦੇ ਰਹਿੰਦੇ ਆ। ਉਹ ਇੱਕ ਜਨਮ ਹੀ ਆ, ਵੇਖਣ ਨੂੰ ਲੱਗਦਾ, ਵੇਖਣ ਨੂੰ ਰੱਬ ਦੀ ਦ੍ਰਿਸ਼ਟੀ ਨਹੀਂ ਆ। ਉਹਦਾ ਪਿਛਲਾ ਪੁੰਨ ਹੈ, ਉਹ ਭੋਗ ਰਿਹਾ ਬਸ। ਇੱਕੇ ਦਿਨ ਚੁਰਾਸੀ ਲੱਖ ਚ ਜੂੰਜ ਮਾਰਨ ਮਾਰਨ। ਤੇ ਗੁਰਮੁਖਾਂ ਦਾ ਬਾਬਾ ਜੀ ਦੇ ਵਚਨ ਥੋੜਾ ਥੋੜਾ ਇੰਨਾ ਇੰਨਾ ਦੁੱਖ ਦਿੰਦਾ ਰਹਿੰਦਾ ਬੰਦਾ ਸਿੱਧੀ ਵੀ ਚੱਲ ਪ੍ਰਛਾ ਲਈਏ, ਬਾਬਾ ਜੀ ਦੇ ਚੱਲੀਏ, ਜਾਂ ਧੰਨ ਧੰਨ ਗੁਰੂ ਰਾਮਦਾਸ ਦੇ ਚੱਲੀਏ, ਜਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅਰਦਾਸ ਕਰ ਦਈਏ। ਉਹ ਥੋੜਾ ਥੋੜਾ ਦੁੱਖ ਦਿੰਦਾ, ਤੇਰੇ ਦੁੱਖਾਂ ਦੀ ਬਣੂਗੀ ਦਾਰੂ। ਉਹ ਥੋੜਾ ਥੋੜਾ ਦੁੱਖ ਦੀ ਦਾਰੂ ਬਣ ਜਾਂਦੀ ਹੈ। ਇਹ ਆਖਿਆ, ਸੁੱਖ ਤੇਰੇ ਰੋਗ ਹੋਣਗੇ, ਦੁੱਖ ਦਾਰੂ ਸੁਖ ਰੋਗ ਪਿਆ। ਇਹ ਆ ਦੁੱਖ ਆ ਜਿਹੜਾ ਮਾੜਾ ਕੋ ਦੁੱਖ ਆਇਆ, ਉਦੋਂ ਗੁਰੂ ਪੀਰ ਮਹਾਂਪੁਰਖਾਂ ਦੀ ਓਟ ਲਈ। ਇਹ ਆਖਿਆ ਹਜੂਰ ਕਹਿੰਦੇ।